ਦੇ ਵਿੱਚ ਉੱਥੇ ਪਾਰਲੀਮੈਂਟ ਦੇ ਵਿੱਚ ਵਿਅਸਤ ਸਾਂ, ਲੇਕਿਨ ਕੀ ਐਸਾ ਡਰ ਸਤਾ ਰਿਹਾ ਸੀ ਸਰਕਾਰ ਨੂੰ ਕਿ ਤਿੰਨ ਸਾਲਾਂ ਦੀ ਸਰਕਾਰ ਨੇ ਜਿੱਥੇ ਦੋ ਦੋ ਮੰਤਰੀ ਹੋਣ ਤੇ ਫੇਰ ਉਹਨਾਂ ਤੋਂ ਕਾਰਪੋਰੇਸ਼ਨ ਲੜਨ ਦਾ ਸਾਹਸ ਨਾ ਉਹਨਾਂ ਕੋਲੇ ਹੋਵੇ ਤੇ ਉਹਨਾਂ ਨੂੰ ਕਾਗਜ਼ ਕੈਂਸਲ ਕਰਨੇ ਪਏ ਹੋਣ ਤੇ ਇਸ ਤਰ੍ਹਾਂ ਦੀ ਬਦਸਲੂਕੀ ਕਰਨੀ ਪਈ ਹੋਵੇ, ਕੁੱਟਿਆ, ਮਾਰਿਆ, ਜ਼ਾਸਤੀ ਕੀਤੀ। ਔਰ ਜੋ ਪੁਲਿਸ ਪ੍ਰਸ਼ਾਸਨ ਨੇ ਕੀਤਾ, ਮੈਂ ਉਸੇ ਦਿਨ ਇੱਕ Video ਪਾਈ ਸੀ ਲਾਈਵ। ਆ ਨਾਨਕ ਸਾਹਿਬ ਨੇ, ਇਹਨਾਂ ਦਾ ਨਾਮ ਤਾਂ ਬਾਬੇ ਨਾਨਕ ਵਾਲਾ ਹੈ, ਲੇਕਿਨ ਜਿਸ ਪ੍ਰਕਾਰ ਇਹਨਾਂ ਦਾ ਰਵੱਈਆ ਰਿਹਾ ਪੁਲਿਸ ਪ੍ਰਸ਼ਾਸਨ ਦਾ ਔਰ ਸਿਵਲ ਅਧਿਕਾਰੀਆਂ ਦਾ, ਮੈਡਮ ਡੀਸੀ ਦਾ, ਇਹ ਵੀ ਆਉਣ ਵਾਲੇ ਸਮੇਂ ਚੇਤੇ ਰੱਖਿਆ ਜਾਊਗਾ ਕਿ ਦੋ ਆਈਏਐਸ ਆਈਏਐਸ ਤੇ ਆਈਪੀਐਸ ਆਫੀਸਰਾਂ ਨੇ ਕਿਸ ਪ੍ਰਕਾਰ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ। ਜਦੋਂ ਇਹਨਾਂ ਦੇ ਮੋਢੇ ਤੇ ਸ਼ੇਰ ਲੱਗਦਾ ਹੈ ਜਾਂ ਇਹ ਸੰਵਿਧਾਨ ਦੀ ਸਹੁੰ ਖਾਂਦੇ ਹੈ, ਉਦੋਂ ਇਹ ਸਹੁੰ ਖਾਂਦੇ ਕਿ ਅਸੀਂ ਸੰਵਿਧਾਨ ਦੀ ਰੱਖਿਆ ਕਰਾਂਗੇ, ਲੇਕਿਨ ਚੰਦ ਪੋਲੀਟੀਕਲ ਲੀਡਰਾਂ ਦੇ ਇਸ਼ਾਰਿਆਂ ਤੇ, ਚੰਦ ਉਹਨਾਂ ਐਮਐਲਏਆਂ ਦੇ ਇਸ਼ਾਰਿਆਂ ਤੇ ਜੋ ਇਹਨਾਂ ਨੇ ਜ਼ਾਸਤੀ ਧੱਕਾ ਕੀਤਾ ਹੈ, ਇਹਨੂੰ ਪੰਜਾਬ ਕਦੇ ਭੁੱਲੇਗਾ ਨਹੀਂ। ਸੋ ਮੈਂ ਅੱਜ ਦੇ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਗੁੰਗੀ ਬਹਿਰੀ ਸਰਕਾਰ ਨੂੰ ਇਸ ਗੱਲ ਦੀ ਚੇਤਾਵਨੀ ਵੀ ਦਿੰਦਾ ਕਿ ਇਹੋ ਜਿਹੀਆਂ ਹਰਕਤਾਂ ਦੇ ਨਾਲ ਸਾਡੇ ਜਿਹੜੇ ਜੁਝਾਰੂ ਕਾਂਗਰਸ ਦੇ ਵਰਕਰ ਸਹਿਬਾਨ ਨੇ, ਉਹ ਹੋਰ ਉਹਨਾਂ ਨੂੰ ਮਜ਼ਬੂਤੀ ਮਿਲੇਗੀ ਔਰ ਪੰਜਾਬ ਦੀ ਜਨਤਾ ਦੇ ਵਿੱਚ ਜਿਹੜਾ ਇੱਕ ਬਦਲਾਵ ਦੇ ਨਾਂ ਤੇ, ਇੱਕ ਮੌਕਾ ਕੇਜਰੀਵਾਲ ਸਾਹਿਬ ਦੇ ਨਾਂ ਤੇ ਤੁਸੀਂ ਤੁਹਾਨੂੰ ਪੰਜਾਬ ਦੀ ਭੋਲੀ ਭਾਲੀ ਜਨਤਾ ਨੇ ਬਾਨਵੇਂ ਸੀਟਾਂ ਦੇ ਕੇ ਫਤਵਾ ਦਿੱਤਾ ਸੀਗਾ, ਉਹ ਪੰਜਾਬ ਦੀ ਜਨਤਾ ਵੀ ਤੁਹਾਨੂੰ ਆਉਣ ਵਾਲੇ ਸਮੇਂ 'ਚ ਮੂੰਹ ਤੋੜਨਾ ਮੂੰਹ ਤੋੜਵਾਂ ਜਵਾਬ ਦੇਗੀ। ਵੈਸੇ ਤਾਂ ਪਾਰਲੀਮੈਂਟ ਦੀਆਂ ਚੋਣਾਂ 'ਚ ਜਿਹੜੀਆਂ ਜਨਰਲ ਚੁਣਾਵ ਹੋਏ ਤੇਰਾਂ ਵਿੱਚੋਂ, ਕਿਉਂਕਿ ਭਗਵੰਤ ਮਾਨ ਸਾਹਿਬ ਕਹਿੰਦੇ ਸਨ ਤੇਰਾਂ ਜ਼ੀਰੋ ਤੇਰਾਂ ਜ਼ੀਰੋ, ਸੱਤ ਸੀਟਾਂ ਜਿੱਤ ਕੇ ਪੰਜਾਬ ਦੀ ਜਨਤਾ ਨੇ ਇਹ ਗੱਲ ਦੱਸੀ ਹੈ ਔਰ ਮੋਹਰ ਲਾਈ ਹੈ ਕਿ ਅਗਲਾ ਜਿਹੜਾ ਸਾਡਾ ਨਿਸ਼ਾਨਾ ਹੈ ਉਹ ਆਮ ਆਦਮੀ ਪਾਰਟੀ ਨੂੰ ਗੱਦੀ ਤੋਂ ਲਾਹੁਣ ਦਾ ਨਿਸ਼ਾਨਾ ਹੈ। ਇਹ ਇੱਕ ਸੁਨੇਹਾ ਤੇ ਸੰਦੇਸ਼ ਹੈ ਤੇ ਅੱਜ ਇਹਨਾਂ ਨੇ ਉਹ ਗੱਲ ਸਿੱਧ ਕਰਤੀ। ਉਸੇ ਬੁਖਲਾਹਟ ਚ ਆ ਕੇ ਇਹਨਾਂ ਨੂੰ ਪਤਾ ਸੀ ਕਿ ਕਾਰਪੋਰੇਸ਼ਨਾਂ 'ਚ ਕਾਂਗਰਸ ਪਾਰਟੀ ਦਾ ਜਿਹੜਾ ਰਾਜ ਬਣੇਗਾ ਔਰ ਕਾਂਗਰਸ ਪਾਰਟੀ ਦਾ ਮੇਅਰ ਬਣੇਗਾ, ਇਸ ਕਰਕੇ ਇਹਨਾਂ ਨੇ ਆ ਸਾਰੀ ਬਦਸਲੂਕੀ ਤੇ ਸਾਰੀ ਜਿਹੜੀ ਹਰਕਤ ਕੀਤੀ ਹੈ ਉਹ ਉਸ ਬੁਖਲਾਹਟ 'ਚ ਕੀਤੀ ਹੈ। ਸੋ ਮੈਂ ਆਪਦੇ ਵਰਕਰ ਸਾਥੀਆਂ ਨੂੰ, ਸਾਡੇ ਜ਼ਿਲ੍ਹੇ ਦੇ ਪ੍ਰਧਾਨਾਂ ਨੂੰ, ਅੱਜ ਵੀ ਪ੍ਰਤਾਪ ਸਿੰਘ ਬਾਜਵਾ ਤੇ ਮੋਹਿਤ ਮਹਿੰਦਰਾ ਸਾਹਿਬ ਬਾਜਵਾ ਸਾਹਿਬ ਨੇ ਇੱਥੇ ਆਉਣਾ ਸੀ, ਫਿਰ ਉਹ ਥੋੜੇ ਹੋਰ ਲੇਟ ਹੁੰਦੇ ਸੀ ਕਿਉਂਕਿ ਇਲੈਕਸ਼ਨ ਕਮਿਸ਼ਨ ਉਹਨਾਂ ਨੂੰ ਲੇਟ ਮਿਲਿਆ। ਅੱਜ ਇਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਨੂੰ ਮਿਲ ਕੇ ਤੇ ਫਿਰ ਮੇਰਾ ਖਿਆਲ ਸਾਰੀਆਂ ਪਟੀਸ਼ਨਸ ਅਸੀਂ ਹਾਈ ਕੋਰਟ ਤੇ ਸੁਪਰੀਮ ਕੋਰਟ ਤੱਕ ਇਹਦੀ ਲੜਾਈ ਲੜਾਂਗੇ। ਉਹ ਜਿਹੜਾ ਸਾਰਾ ਗਾਂਧੀ ਸਾਹਿਬ ਨੇ ਵੀ ਸੁਪਰੀਮ ਕੋਰਟ ਦੇ ਵਿੱਚ ਸੰਪਰਕ ਕੀਤਾ ਔਰ ਫਿਰ ਇੱਥੋਂ ਅਸੀਂ ਸਾਰੇ ਜਾਣੇ ਅਗਰ ਸਾਨੂੰ ਦੇਸ਼ ਦੀ ਲੋਕ ਸਭਾ 'ਚ ਵੀ ਇਹਦੀ ਆਵਾਜ਼ ਚੁੱਕਣ ਦਾ ਮੌਕਾ ਮਿਲਿਆ, ਜ਼ਰੂਰ ਅਸੀਂ ਲੋਕਤੰਤਰ ਦੀ ਆਵਾਜ਼ ਦੇਸ਼ ਦੀ ਲੋਕ ਸਭਾ ਦੇ ਵਿੱਚ, ਕਿਉਂਕਿ ਉੱਥੇ ਉੱਥੇ ਡਰਾਅ ਪੈਂਦਾ ਕੁਐਸਚਨ ਆਰ ਦਾ ਤੇ ਜਿਹੜਾ ਤੁਹਾਡਾ ਜ਼ੀਰੋ ਆਰ ਹੁੰਦਾ, ਜੇ ਉਹ ਸਮਾਂ ਮਿਲਿਆ ਤਾਂ ਜ਼ਰੂਰ ਅਸੀਂ ਉੱਥੇ ਵੀ ਗੱਲ ਰੱਖਾਂਗੇ।
ਵੜਿੰਗ ਸਾਹਿਬ, ਡਿਮਾਂਡ ਕੀ ਕੀਤੀ ਹੈ?
ਲੇਕਿਨ ਲੇਕਿਨ ਇਹਦੇ ਨਾਲ ਨਾਲ ਸਾਡੀ ਡਿਮਾਂਡ ਹੈ, ਇਹਦੇ ਨਾਲ ਨਾਲ ਮੈਂ ਆਪਦੇ ਵਰਕਰਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਤਕੜੇ ਰਹੋ। ਸਾਡੇ ਉਸ ਜੁਝਾਰੂ ਸਾਥੀਆਂ ਨੂੰ, ਸਾਡੇ ਕਾਉਂਸਲਰ, ਸਾਡੀਆਂ ਭੈਣਾਂ ਜਿਹੜੀਆਂ ਚੁਣਾਵ ਲੜਨ ਜਾ ਰਹੀਆਂ ਸਨ, ਅਸੀਂ ਉਹਨਾਂ ਦੇ ਨਾਲ ਹੈ, ਕਿਸੇ ਗੱਲ ਤੋਂ ਅਸੀਂ ਪਿੱਛੇ ਨਹੀਂ ਹਾਂ। ਇਹ ਠੀਕ ਹੈ ਕਿਉਂਕਿ ਪਾਰਲੀਮੈਂਟ ਲੱਗੀ ਹੋਣ ਦੇ ਕਾਰਨ ਅਸੀਂ ਥੋੜਾ ਇਹਦੇ 'ਚ ਦੇਰੀ ਹੋਈ ਇੱਕ ਅੱਧਾ ਦਿਨ, ਲੇਕਿਨ ਸਾਡਾ ਦਿਲ ਤੇ ਦਿਮਾਗ ਪਟਿਆਲੇ ਦੇ ਵਿੱਚ ਸੀ ਹਮੇਸ਼ਾ। ਦੁੱਗਲ ਸਾਹਿਬ ਨਾਲ, ਵਿਸ਼ਨੂੰ ਜੀ ਨਾਲ, ਮਹਿੰਦਰਾ ਜੀ ਨਾਲ, ਇਹ ਨਿਰੰਤਰ ਇਹਨਾਂ ਲੋਕਾਂ ਨਾਲ ਗੱਲਾਂ ਸਾਡੀਆਂ ਹੋ ਰਹੀਆਂ ਸਨ। ਜਿਹੜੀ ਸਾਡੀ ਡਿਮਾਂਡ ਹੈ, ਡਿਮਾਂਡ ਇਹ ਹੈ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਹਾਈ ਕੋਰਟ ਜਾਂ ਸੁਪਰੀਮ ਕੋਰਟ ਇਹਦੇ ਚ ਕੋਗਨੀਜੈਂਸ ਲਏ ਤੇ ਸਾਡੇ ਸਿਰੇ ਜਿਹੜੇ ਵੀ ਕਾਗਜ਼ ਸਾਡੇ ਰੱਦ ਕੀਤੇ ਵੇ, ਖੋਹ ਕੇ ਲਏ ਹੈ, ਜਿਨ੍ਹਾਂ ਨੇ ਖੋਹੇ ਹੈ, ਉਹਨਾਂ ਤੇ ਕਾਰਵਾਈ ਹੋਵੇ ਤੇ ਨਾਲ ਉਹਨਾਂ ਦੇ ਕਾਗਜ਼ ਬਹਾਲ ਕੀਤੇ ਜਾਣ ਤੇ ਸਾਨੂੰ ਚੁਣਾਵ ਪ੍ਰਣਾਲੀ ਵਿੱਚ ਹਿੱਸਾ ਲੈਣ ਦਾ ਜਿਹੜਾ ਮੌਕਾ ਦਿੱਤਾ ਜਾਵੇ, ਤਾਂ ਜੋ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਪੰਜਾਬ ਦੀ ਜਨਤਾ ਦੇ ਸਾਹਮਣੇ ਹੋਵੇ ਵੀ ਪੰਜਾਬ ਦੇ ਲੋਕ ਤੇ ਪਟਿਆਲੇ ਦੇ ਲੋਕ ਕੀ ਚਾਹੁੰਦੇ ਸਨ।
ਸਰ, ਪਟੀਸ਼ਨ ਪਾ ਦਿੱਤੀ ਗਈ ਹੈ ਜਾਂ ਹਜੇ ਪਾਉਂਗੇ ਅੱਗੇ?
ਸੋ ਪਾਵਾਂਗੇ। ਪਹਿਲਾਂ ਜਿਹੜਾ ਪ੍ਰਕਿਰਿਆ ਫੋਲੋ ਕਰ ਰਹੇ ਹਾਂ ਕਿ ਇਲੈਕਸ਼ਨ ਕਮਿਸ਼ਨ ਕੋਲੇ ਪਟੀਸ਼ਨ ਦਾਇਰ ਕਰਨੀ ਪੈਂਦੀ ਹੈ before going to the High Court, ਉਹ ਸਾਰੀ ਅਸੀਂ ਪ੍ਰਕਿਰਿਆ ਦੀ ਲੜਾਈ ਲੜ ਰਹੇ ਹਾਂ ਔਰ ਤੁਹਾਡੇ ਸਾਹਮਣੇ ਜਿੱਥੋਂ ਤੱਕ ਜਾਣਾ ਪਿਆ ਉਹ ਅਸੀਂ ਲੜਾਂਗੇ।
ਟੋਟਲ ਕਿੰਨੇ ਮੈਂਬਰ ਨੇ ਜੀ ਹਜੇ ਜਿਹੜੇ ਦੇ ਤੁਹਾਡੇ ਫਾਰਮ ਖੋਏ ਗਏ ਨੇ?
ਇਹ ਮੇਰਾ ਖਿਆਲ ਦੁੱਗਲ ਸਾਹਿਬ ਕੋਲੇ
ਚੌਂਤੀ ਬੰਦਿਆਂ ਦੇ ਸਾਡੇ ਖਤਮ ਕਰਤੇ, ਵਿੱਚੋਂ ਛੱਬੀ ਹੀ ਰਹਿ ਗਏ।
ਚੌਂਤੀ ਮਤਲਬ ਕਿ ਉਡਾ ਦਿੱਤੇ ਗਏ।
ਸਰ, ਪਰਮਿਸ਼ਨ
ਕਈ ਹੋਰ ਵੀ ਲੋਕ ਸਨ, not only ਸਾਡੇ ਹੀ, ਮੇਰਾ ਖਿਆਲ ਹੋਰ ਵੀ ਵਿਚਾਰੇ ਜਿਹੜੇ ਕੋਈ ਇੰਡੀਪੈਂਡੈਂਟ ਚੁਣਾਵ ਲੜਨਾ ਚਾਹੁੰਦਾ ਸੀ ਕਿਤੇ ਕੋਈ ਹੋਰ, ਉਹਨਾਂ ਦੇ ਵੀ ਇਸ ਤਰ੍ਹਾਂ ਦੇ ਕਾਗਜ਼ ਰੱਦ ਹੋਏ ਹੈ।
ਵੜਿੰਗ ਸਾਹਿਬ,
ਸੋ ਸੋ ਸਵਾਲ ਕਰਨ, ਹਾਂਜੀ,
ਮੈਂ ਵੜਿੰਗ ਸਾਹਿਬ, ਉਹ ਕਹਿੰਦੇ ਆ ਅਸੀਂ ਨਹੀਂ ਖੋਏ, ਬੀਜੇਪੀ ਦੇ ਜਿਹੜੇ ਸੀ ਉੱਥੇ ਉਹਨਾਂ ਨੇ ਕਾਗਜ਼ ਖੋਏ ਨੇ, ਉਹ ਗੁੰਡਾਗਰਦੀ ਕਰ ਰਹੇ ਨੇਗੇ, ਇਹ ਆਮ ਆਦਮੀ ਪਾਰਟੀ ਤੋਂ ਸਵਾਲ ਕਰਿਆ ਸੀ ਮੰਤਰੀਆਂ ਨੂੰ ਵੀ ਕਰਿਆ।
ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀ ਇਹ ਵੀ ਕਹਿ ਰਹੇ ਆ ਵੀ ਨੌ ਵਜੇ ਤੱਕ ਅਗਲਾ ਚੁਣਾਵ ਖਤਮ ਹੋ ਜਾਏਗਾ ਉਸ ਦਿਨ, ਇਹ ਵੀ ਹਦਾਇਤ ਦਿੰਦੇ ਆ। ਹੁਣ ਤੱਕ ਵੀ ਈਵਨ ਕਿ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਨੂੰ ਵੀ ਧਮਕੀਆਂ ਆਉਂਦੀਆਂ, ਉਹ ਕਹਿੰਦੇ ਵੀ ਪਤਾ ਨਹੀਂ ਕੀ ਹੋਏਗਾ ਤੁਹਾਡੇ ਨਾਲ, ਉਹਨਾਂ ਦੇ ਬੇਟੇ ਨੂੰ ਇਨਡਾਇਰੈਕਟਲੀ ਟੈਲੀਫੋਨ ਕੀਤੇ ਜਾ ਰਹੇ ਹੈ, ਤੁਹਾਡੇ ਤੇ ਪਰਚਾ ਪਾ ਦਿੱਤਾ ਜਾਏਗਾ, ਤੁਹਾਡੇ ਨਾਲ ਧੱਕਾ ਕੀਤਾ ਜਾਏਗਾ। ਇਸ ਤਰ੍ਹਾਂ ਦੀਆਂ ਵੀਡੀਓਜ਼ ਦੇ ਔਰ ਇਸ ਤਰ੍ਹਾਂ ਦੀਆਂ ਧਮਕੀਆਂ ਜਿਹੜੇ ਕੈਂਡੀਡੇਟ ਰਹਿ ਗਏ ਉਹਨਾਂ ਨੂੰ ਵੀ ਮਿਲ ਰਹੀਆਂ। ਸੋ ਇਹਦਾ ਖਮਿਆਜਾ ਪ੍ਰਸ਼ਾਸਨ ਨੂੰ ਭੁਗਤਣਾ ਪਏਗਾ, ਇਹਦਾ ਖਮਿਆਜਾ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਜ਼ਰੂਰ ਭੁਗਤਣਾ ਪਏਗਾ। ਅਸੀਂ ਆਪਦੇ ਵਰਕਰਾਂ ਨਾਲ ਚਟਾਨ ਵਾਂਗ ਖੜੇ ਹਾਂ। ਹੁਣ ਮੈਂ ਬੇਨਤੀ ਕਰਾਂਗਾ,
ਵੜਿੰਗ ਸਾਹਿਬ, ਵੜਿੰਗ ਸਾਹਿਬ,
ਇੱਕ ਇੱਕ ਵੜਿੰਗ ਸਾਹਿਬ, ਵੜਿੰਗ
ਮੈਂ ਸਵਾਲ ਬਾਅਦ ਚ ਲੈ ਲਾਂਗੇ।
ਵੜਿੰਗ ਸਾਹਿਬ, ਇੱਕ ਵੜਿੰਗ ਸਾਹਿਬ, ਪੁਲਿਸ ਦੀ ਭੂ-
ਸਾਹਿਬ, ਘਨੌਰ, ਸਨੌਰ ਤੇ ਦੇਵੀਗੜ੍ਹ ਦੀਆਂ ਇਕਤਾਲੀ ਵਾਰਡਾਂ ਤੇ ਇੱਕ ਵੀ ਜਗ੍ਹਾ ਇਕਤਾਲੀ ਵਾਰਡ ਦੇ ਵਿੱਚ ਕਾਗਜ਼ ਨਹੀਂ ਭਰਨ ਦਿੱਤੇ।
ਹਾਂ ਨਹੀਂ ਸਾਹਿਬ, ਹੈਰੀ ਮਾਨ ਜੀ, ਮੈਂ ਅੱਜ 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 ਸਮਾਣੇ ਵੀ ਜਾ ਕੇ ਆਇਆ, ਘਨੌਰ ਦੀ ਵੀ ਇਹ ਗੱਲ ਹੈ, ਸਨੌਰ ਦੀ ਵੀ ਇਹ ਗੱਲ ਹੈ, ਜੀਰੇ ਦੀ ਵੀ ਇਹ ਗੱਲ ਹੈ, ਮਖੂ ਦੀ ਵੀ ਇਹ ਗੱਲ ਹੈ, ਧਰਮਕੋਟ ਕਿਸ ਤਰ੍ਹਾਂ ਕਾਕਾ ਲੋਹਗੜ੍ਹ ਜੀ ਨੂੰ ਫੜ ਕੇ ਖੜੀ ਹੈ ਪੁਲਿਸ, ਤੁਸੀਂ ਦੇਖਿਆ ਹੋਣਾ। ਇੱਕ ਸੀਟ ਤੇ ਸਮਾਣੇ ਸਾਡੇ ਕਾਗਜ਼ ਸਨ, ਕਿਸ ਤਰ੍ਹਾਂ ਡੇਢ ਘੰਟਾ ਜੱਦੋ-ਜਹਿਦ ਤੋਂ ਬਾਅਦ ਇੱਕ ਤਾਂ ਕਾਗਜ਼ ਲੈ ਕੇ ਹੀ ਭੱਜ ਗਏ ਇੱਕ ਔਰਤ ਦੀ, ਔਰ ਇੱਕ
ਮੰਦਰ 'ਚ ਵੜੇ ਆ ਜੀ, ਮੰਦਰ ਜੁੱਤੀਆਂ ਸਮੇਤ ਪੁਲਿਸ ਵਾਲੇ ਇਕਤਾਲੀ ਨੰਬਰ ਵਾਰਡ ਦੇ ਅੰਦਰ।
ਸੋ
ਮੇਰੇ ਮੁੰਡੇ ਨੂੰ ਚੱਕ ਕੇ ਲੈ ਕਹਿੰਦੇ ਬਲਾਤਕਾਰ ਦਾ ਕੇਸ ਪਾਵਾਂਗੇ, ਦਫਾ ਇੱਕ ਸੌ ਛਿਹੱਤਰ ਲਾਵਾਂਗੇ, ਜ਼ਮਾਨਤ ਨਹੀਂ ਹੁੰਦੀ। ਮੁੰਡਾ ਮੁਲਾਜ਼ਮ ਦਾ ਸਾਡਾ, ਜਾ ਕੇ ਇਨਕੁਆਇਰੀ ਕਰਾਓ ਸੀਬੀਆਈ ਤੋਂ, ਇਹ ਤਾਂ ਬੰਗਲਾਦੇਸ਼ ਤੋਂ ਹੀ ਕੰਮ ਮਾੜਾ ਹੋਇਆ ਥੋੜਾ।
ਵੜਿੰਗ ਸਾਹਿਬ, ਵੜਿੰਗ ਸਾਹਿਬ, ਪੁਲਿਸ ਦੀ ਭੂਮਿਕਾ ਨੂੰ ਕਿਸ ਤਰ੍ਹਾਂ ਦੇਖਦੇ ਹੋ? ਦਰਅਸਲ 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 ਪੋਲੀਟੀਕਲ ਪਾਰਟੀਆਂ, ਇੱਕ ਮਿੰਟ ਸਰ, ਇੱਕ ਮਿੰਟ, ਪੁਲ- ਜਿਹੜੀ ਪੋਲੀਟੀਕਲ ਪਾਰਟੀਆਂ ਦੀ ਭੂਮਿਕਾ, ਉਹਦਾ ਇਹ ਕਹਿੰਦੇ ਕਿ ਪਰ- ਅ, ਜਿਹੜੀ ਪਰਤ ਦਰ ਪਰਤ ਚੱਲਦੀ ਆ ਰਹੀ ਹੈ।
ਪੁਲਿਸ ਤੇ ਪੁਲਿਸ ਨਾਮ ਦਾ
ਪਹਿਲਾਂ ਕਾਂਗਰਸ ਨੇ, ਫਿਰ ਅਕਾਲੀ ਦਲ ਨੇ, ਫਿਰ ਹੁਣ ਆਮ ਆਦਮੀ ਪਾਰਟੀ ਹੈ। ਕਹਿੰਦੇ ਅਸੀਂ ਇਕੱਤੀ ਦੇ ਇਕਵੰਜਾ ਮੋੜੇ ਆ। ਜਿਹੜੀ ਪੁਲਿਸ ਦੀ ਭੂਮਿਕਾ ਹੈ, ਉਹਦੇ ਵਿੱਚ ਅਧਿਕਾਰੀ ਕਹਿ ਰਹੇ ਕਿ ਪਹਿਲਾਂ ਅਸੀਂ ਉਹਨਾਂ ਦੇ ਹੱਕ 'ਚ ਭੁਗਤੇ, ਹੁਣ ਅਸੀਂ ਇਹਨਾਂ ਦੇ ਹੱਕ 'ਚ ਭੁਗਤ ਰਹੇ ਹਾਂ।
ਦੇਖੋ ਗੱਲ ਇਹ ਹੈ, ਚਾਹੇ ਉਹ ਕਾਂਗਰਸ ਕਰਦੀ ਹੋਵੇ, ਪਰ ਮੈਂ ਚਾਹੇ ਉਹ ਕਿਸੇ ਹੋਰ ਪਾਰਟੀ ਨੇ ਕੁਝ ਕੀਤਾ ਹੋਵੇ, ਉਹਦਾ ਖਮਿਆਜਾ ਤੁਹਾਨੂੰ ਭੁਗਤਣਾ ਪੈਂਦਾ। ਬਿਲਕੁਲ, ਚਾਹੇ ਕਿਸੇ ਕਾਂਗਰਸ ਦੇ ਵਿਅਕਤੀ ਨੇ ਵੀ ਕੁਝ ਕੀਤਾ, ਅਸੀਂ ਇਸ ਗੱਲ ਦੇ ਖਿਲਾਫ ਹਾਂ। ਅਸੀਂ ਸੰਵਿਧਾਨ ਦਾ ਪਾਲਣਾ ਕਰਦੇ ਹਾਂ, ਅਸੀਂ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੀ ਰਚਨਾ ਕੀਤੀ ਹੈ, ਉਹਦੇ ਤੇ ਅਸੀਂ ਪਹਿਰਾ ਦਿੰਦੇ ਹਾਂ ਔਰ ਲੋਕਤੰਤਰ ਦੇ ਵਿੱਚ ਅਸੀਂ ਵਿਸ਼ਵਾਸ ਰੱਖਦੇ ਹਾਂ। ਲੇਕਿਨ ਇਹਦਾ ਮਤਲਬ ਇਹ ਨਹੀਂ ਕਿਸੇ ਇੱਕ ਵਿਅਕਤੀ ਨੇ ਗਲਤੀ ਕੀਤੀ ਹੈ ਤਾਂ ਦੂਜਾ ਡਬਲ ਕਰੇ। ਅੱਜ ਇਹ ਗੱਲ ਕਹਿਣੀ ਇੱਕੀ ਦੀਆਂ ਇਕੱਤੀ ਮੋੜੀਆਂ, ਮੈਨੂੰ ਲੱਗਦਾ ਇਹ ਵੀ ਸ਼ਰਮਸ਼ਾਰ ਗੱਲ ਹੈ। ਤੁਹਾਨੂੰ ਫਿਰ ਬਾਬਾ ਸਾਹਿਬ ਅੰਬੇਦਕਰ ਦੀ ਤੇ ਭਗਤ ਸਿੰਘ ਦੀ ਫੋਟੋ ਵੀ ਦਫ਼ਤਰਾਂ ਚੋਂ ਲਾਹ ਦੇਣੀ ਚਾਹੀਦੀ ਹੈ। ਸੋ ਇਹਨਾਂ ਨੇ ਪਰ ਸਾਰੇ ਰਿਕਾਰਡ ਤੋੜ ਦਿੱਤੇ ਗਏ, ਚਾਹੇ ਉਹ ਅਕਾਲੀਆਂ ਦੇ ਸਨ, ਚਾਹੇ ਉਹ ਕਾਂਗਰਸੀਆਂ ਦੇ ਸਨ, ਇਹਨਾਂ ਨੇ ਕੋਈ ਰਿਕਾਰਡ ਨਹੀਂ ਛੱਡਿਆ, ਸਾਰੇ ਰਿਕਾਰਡ ਇਹਨਾਂ ਨੇ ਤੋੜਤੇ। ਔਰ ਦੁਬਾਰਾ ਫੇਰ ਮੈਂ ਕਹਿਣਾ ਚਾਹੁੰਦਾ ਕਿ ਪੁਲਿਸ ਦੀ ਭੂਮਿਕਾ ਇਹਦੇ ਇਹਦੇ ਵਿੱਚ ਇਹਦੇ ਸਵਾਲਿਆ ਉਹਦੇ ਤੇ ਸਵਾਲ ਲੱਗਦਾ ਹੈ ਔਰ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲ ਦਾ ਨਿਪਟਾਰਾ ਕਰਾਂਗੇ। ਜਿਹੜੇ ਅਫਸਰ ਜਿਹੜੇ ਥੱਲੇ ਇਹ ਕੰਮ ਕਰਦੇ ਹੈ, ਚਾਹੇ ਉਹ ਇੱਧਰ ਜਾ ਕੇ ਕਰਦੇ ਹੈ, ਚਾਹੇ ਦੂਜੀਆਂ ਪਾਰਟੀਆਂ 'ਚ ਕਰਦੇ ਹੈ, ਇਹਨਾਂ ਲੋਕਾਂ ਤੇ ਨਜ਼ਰ ਬਣਾ ਕੇ ਇਹਨਾਂ ਲੋਕਾਂ ਦੇ ਖਿਲਾਫ, ਇਹਨਾਂ ਅਫਸਰਾਂ ਦੇ ਖਿਲਾਫ ਜ਼ਰੂਰ ਜਿਹੜੀਆਂ ਵੀ ਸਰਕਾਰ ਅਗਲੀ ਆਵੇ ਉਹਦੇ ਤੇ ਕਦਮ ਚੁੱਕਣੇ ਚਾਹੀਦੇ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ, ਤਾਂ ਜੋ ਕਿਸੇ ਦੀ ਵੀ ਸਰਕਾਰ ਆਵੇ, ਇਹੋ ਜਿਹੇ ਲੋਕ ਇਹ ਨਾ ਕਹਿ ਸਕਣ ਵੀ ਮੈਂ ਲਿਆਓ ਜੀ ਤੁਹਾਡੇ ਕਾਗਜ਼ ਕੈਂਸਲ ਕਰਾ ਦਿੰਦਾ, ਮੈਂ ਆਹ ਕਰ ਦਿੰਦਾ। ਉਹ ਇੱਧਰ ਆ ਕੇ ਇੱਧਰ ਕਰਦੇ, ਇੱਧਰ ਆ ਕੇ ਇੱਧਰ ਕਰਦੇ। ਸੋ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ, ਅਸੀਂ ਆਪਦੇ ਸਾਰੇ ਸਾਥੀਆਂ ਦੀ ਲੜਾਈ ਲੜਾਂਗੇ ਤੇ ਲੜਦੇ ਰਵਾਂਗੇ।